ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ, ਤੁਸੀਂ ਆਪਦੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਤੁਹਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਕਿ ਪਤਾ ਹੀ ਹੈ ਕਿ ਪੰਜਾਬੀ ਐਲੀਜੀਬਿਲਟੀ ਟੈਸਟ, ਜੋ ਕਿ ਪੇਪਰ A ਜਾਂ ਪੇਪਰ B ਕੋਈ ਵੀ ਹੋ ਸਕਦਾ ਹੈ, ਇਸ ਦੇ ਵਿੱਚੋਂ ਤੁਹਾਨੂੰ 50 ਦੇ ਵਿੱਚੋਂ 25 ਮਾਰਕਸ ਲੈਣੇ ਕੰਪਲਸਰੀ ਹਨ, ਤਾਂ ਹੀ ਤੁਸੀਂ ਅਗਲੇ ਪੇਪਰ ਨੂੰ ਦੇ ਸਕਦੇ ਹੋ ਦੋਸਤੋ। ਤਾਂ 25 ਨੰਬਰ ਕਿਸ ਤਰ੍ਹਾਂ ਆਉਣਗੇ, ਇਹ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਾਂਗਾ ਅਤੇ ਜੋ ਇਸ ਦੇ ਸਿਲੇਬਸ ਹੈ, ਇਸ ਪੇਪਰ ਦਾ, ਪੰਜਾਬੀ ਐਲੀਜੀਬਿਲਟੀ ਟੈਸਟ ਦਾ ਜੋ ਸਿਲੇਬਸ ਹੈ ਦੋਸਤੋ, ਜੇਕਰ ਅਸੀਂ ਸਿਲੇਬਸ ਦੇ ਅਕੋਰਡਿੰਗ ਪ੍ਰੈਪਰੇਸ਼ਨ ਕਰਾਂਗੇ ਤਾਂ ਸਾਡੇ 25 ਮਾਰਕਸ ਈਜ਼ੀਲੀ ਆ ਸਕਦੇ ਹਨ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਅੱਜ ਆਪਾਂ ਗੱਲ ਗਿਣਤੀ ਬਾਰੇ ਕਰਾਂਗੇ, ਜਿਸ ਦਾ ਕਿ ਪੇਪਰ ਦੇ ਵਿੱਚ ਸਵਾਲ ਬਣਦਾ ਹੀ ਬਣਦਾ ਹੈ। ਮੈਂ ਦੋਸਤੋ ਪਹਿਲਾਂ ਵੀਡੀਓਜ਼ ਉਹੀ ਦੇ ਰਿਹਾ ਹਾਂ ਜਿਨ੍ਹਾਂ ਦੇ ਕੁਐਸਚਨ ਪ੍ਰਸ਼ਨ ਜੋ ਐਗਜ਼ਾਮੀਨਰ ਵੱਲੋਂ ਪੁੱਛੇ ਜਾਂਦੇ ਹਨ, 100% ਨਹੀਂ 101% ਪੁੱਛੇ ਜਾਂਦੇ ਹਨ। ਤਾਂ ਦੋਸਤੋ, ਪਹਿਲਾਂ ਕਰਾਉਣ ਦਾ ਮਕਸਦ ਹੀ ਇਹ ਹੈ ਕਿ ਤੁਸੀਂ ਪੇਪਰ ਦੇ ਵਿੱਚ 25 ਨੰਬਰ ਈਜ਼ੀਲੀ ਲੈ ਸਕੋ। ਜੋ ਚੀਜ਼ਾਂ ਹਜੇ ਤੱਕ ਨਹੀਂ ਪੁੱਛੀਆਂ ਗਈਆਂ, ਉਹ ਪਹਿਲਾਂ ਕਰਵਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਪੇਪਰ ਦੇ ਵਿੱਚ ਉਹੀ ਪੁੱਛੇਗਾ ਜੋ ਪਹਿਲਾਂ ਪੁੱਛੀਆਂ ਗਈਆਂ ਹਨ, ਬਸ ਥੋੜ੍ਹਾ ਜਿਹਾ ਲੈਵਲ ਚੱਕ ਦੇਵੇਗਾ, ਇਨਕਰੀਜ਼ ਕਰ ਦੇਵੇਗਾ। ਤਾਂ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਬਹੁਤ ਹੀ ਇੰਪੋਰਟੈਂਟ ਹੈ। ਜੇਕਰ ਤੁਸੀਂ 25 ਨੰਬਰ ਲਵੋਗੇ ਤਾਂ ਹੀ ਅੱਗੇ ਮੈਰਿਟ ਵਾਲਾ ਪੇਪਰ ਜੋ ਹੈ, ਪੇਪਰ ਬੀ ਹੈ, ਉਸ ਨੂੰ ਕੀ ਹੈ ਕਰ ਸਕੋਗੇ। ਕਰ ਤਾਂ ਵੈਸੇ ਵੀ ਦੋਗੇ, ਬਟ ਨੰਬਰ ਕਾਊਂਟ ਤੁਹਾਡੇ ਨਹੀਂ ਹੋਣਗੇ ਦੋਸਤੋ। ਤਾਂ ਆਪਾਂ ਚੱਲਦੇ ਹਾਂ। ਉਸ ਤੋਂ ਪਹਿਲਾਂ ਕੀ ਦੋਸਤੋ, ਮੈਂ ਜਿਸ ਤਰ੍ਹਾਂ ਗੱਲ ਕੀਤੀ ਹੈ, ਤੁਹਾਨੂੰ ਸਿਲੇਬਸ ਬਾਰੇ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਮੈਂ ਦੱਸ ਦੇਵਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਰਾਮਦਾਸ ਜੀ ਦੇ ਕੁਐਸਚਨ ਬਣਦੇ ਹੀ ਹਨ ਅਤੇ ਜੇਕਰ ਨਹੀਂ ਦੇਖੀਆਂ ਵੀਡੀਓ, ਮੈਂ ਪਹਿਲਾਂ ਦੇ ਚੁੱਕਾ ਹਾਂ ਗੁਰੂਆਂ ਦੇ ਨਾਲ ਰਿਲੇਟਡ ਵੀਡੀਓ, ਜੋ ਕੁਐਸਚਨ ਬਣਦੇ ਹਨ ਉਹ ਪਲੇਲਿਸਟ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੀ ਤਾਂ ਇਹ ਦੇਖਦੇ, ਗੁਰੂ ਤੇਗ ਬਹਾਦਰ ਜੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਵੀਡੀਓਜ਼ ਹਜੇ ਮੈਂ ਅਪਲੋਡ ਨਹੀਂ ਕੀਤੀਆਂ। ਤਾਂ ਦੋਸਤੋ, ਬਹੁਤ ਹੀ ਜਲਦੀ ਤੁਹਾਨੂੰ ਇਹ ਵੀ ਦੇਖਣ ਨੂੰ ਮਿਲਣਗੀਆਂ। ਦੋਸਤੋ, ਅੱਗੇ ਗੱਲ ਕਰਦੇ ਹਾਂ ਵਿਰੋਧ ਆਰਥਕ ਸ਼ਬਦ। ਜਿਸ ਤਰ੍ਹਾਂ ਕਿ ਇੱਕ ਸ਼ਾਰਟ ਪਾਇਆ ਸੀ, ਉਹ ਪੰਜਾਬ ਪੁਲਿਸ ਦਾ ਜੋ ਪੇਪਰ ਰੀਸੈਂਟ ਪਿੱਛੇ ਜਿਹੇ ਹੋ ਕੇ ਹਟਿਆ ਹੈ, ਉਸ ਦੇ ਵਿੱਚ ਪੁੱਛਿਆ ਗਿਆ ਸੀ। ਤਾਂ ਉਸਤਤ ਦਾ ਨਿੰਦਿਆ ਕੀ ਹੈ, ਵਿਰੋਧੀ ਸ਼ਬਦ ਪੁੱਛਿਆ ਗਿਆ ਸੀ। ਤਾਂ ਦੋਸਤੋ, ਉਹ ਵੀ ਉਸ ਦੇ ਵਿੱਚ ਹੈ ਤੇ MCQ base ਤੇ ਵਿਰੋਧੀ ਸ਼ਬਦ ਉਹਨਾਂ ਦਾ ਥਰੈਟੀਕਲ ਪੋਰਸ਼ਨ ਦੋਨੇ ਕਰਵਾਏ ਹਨ। ਥਰੈਟੀਕਲ ਪੋਰਸ਼ਨ MCQ ਤੋਂ ਬਾਅਦ ਕੀ ਹੈ, ਤੁਸੀਂ ਮੌਕ ਟੈਸਟ ਲਗਾ ਸਕਦੇ ਹੋ, ਮਤਲਬ ਕੀ ਹੈ ਟੈਸਟ ਸੀਰੀਜ਼ ਲਗਾ ਸਕਦੇ ਹੋ। ਦੋਸਤੋ, ਸਮਾਨਾਰਥਕ ਸ਼ਬਦ ਦੀ ਗੱਲ ਆਪਾਂ ਹਜੇ ਨਹੀਂ ਕੀਤੀ, ਇਹ ਵੀ ਤੁਹਾਨੂੰ ਕਰਾਵਾਂਗਾ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੋ ਇੰਪੋਰਟੈਂਟ ਹੈ ਪਹਿਲਾਂ ਉਹ ਕਰਾਵਾਂਗਾ। ਮੁਹਾਵਰੇ ਇੰਪੋਰਟੈਂਟ ਹਨ, ਅਖਾਣ ਇੰਪੋਰਟੈਂਟ, ਇਹ ਹਜੇ ਦੋਸਤੋ ਕਰਵਾਉਣੇ ਹਨ। ਸ਼ਬਦ ਭੇਦ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਦੱਸਦਾ, 8 ਤਰ੍ਹਾਂ ਦੇ ਹੁੰਦੇ ਹਨ ਅਤੇ ਸ਼ਬਦ ਭੇਦ, ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਯੋਜਕ, ਸੰਬੰਧਕ, ਵਿਸਮਕ, ਇਹ ਸਾਰੇ ਕਰਵਾਉਣ ਵਾਲੇ ਹਨ ਦੋਸਤੋ, ਤਾਂ ਇਹ ਵੀ ਕਰਾਵਾਂਗਾ। ਅਗੇਤਰ ਪਿਛੇਤਰ ਦੀ ਗੱਲ ਕਰੀਏ ਤਾਂ ਇਹ ਵੀ ਕਰਾਵਾਂਗਾ ਦੋਸਤੋ। ਜਿਨ੍ਹਾਂ ਨੂੰ ਮੈਂ ਸਰਕਲ ਕਰ ਰਿਹਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ, ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ। ਵਿਸ਼ਰਾਮ ਚਿੰਨ੍ਹ ਦਾ ਵੀ ਕੁਐਸਚਨ ਆਉਂਦਾ ਹੈ, ਸ਼ਬਦਾਂ ਵਾਕਾਂ ਨੂੰ ਸ਼ੁੱਧ ਕਰਕੇ ਲਿਖਣਾ, ਇਹ ਵੀ ਕੁਐਸਚਨ ਬਣਦਾ ਹੀ ਬਣਦਾ ਹੈ। ਤਾਂ ਦੋਸਤੋ, ਸਾਰੀਆਂ ਵੀਡੀਓ ਤੁਹਾਨੂੰ ਮਿਲਣਗੀਆਂ, ਬਟ ਤੁਹਾਨੂੰ ਦੱਸ ਦੇਵਾਂ ਕਿ ਇਹਨਾਂ ਦੇ ਵਿੱਚੋਂ ਸ਼੍ਰੀ ਗੁਰੂ ਨਾਨਕ ਜੀ, ਸ਼੍ਰੀ ਗੁਰੂ ਅੰਗਦ ਦੇਵ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਵੀਡੀਓਜ਼ ਮੈਂ ਅਪਲੋਡ ਕਰ ਦਿੱਤੀਆਂ ਹਨ। ਟੂ ਬੀ ਪੁਆਇੰਟ ਤੁਹਾਨੂੰ ਕੁਐਸਚਨ ਕਰਾਏ ਗਏ ਹਨ ਜੋ ਪੇਪਰ ਵਿੱਚ ਪੁੱਛੇ ਜਾਂਦੇ ਹਨ। ਵਿਰੋਧਾਰਥਕ ਸ਼ਬਦ ਹੋ ਗਏ ਹਨ ਸਰ ਜੀ, ਇਸ ਦੇ ਵਿੱਚੋਂ ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ ਇਹ ਕਰਵਾ ਦਿੱਤਾ ਹੈ। ਮਹੀਨੇ ਕਰਵਾ ਦਿੱਤੇ ਹਨ, ਦੇਸੀ ਮਹੀਨੇ, ਦਿਨਾਂ ਦਾ ਸ਼ੁੱਧ ਪੰਜਾਬੀ ਰੂਪ ਇਹ ਤੁਹਾਨੂੰ ਕਰਾਵਾਂਗਾ ਤੇ ਅੰਕਾਂ ਦੀ ਵੀਡੀਓ ਜੋ ਕਿ ਅੱਜ ਦੀ ਵੀਡੀਓ ਹੋਵੇਗੀ ਇਹ ਕਰਾਵਾਂਗਾ। ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹਨ ਕਿਉਂਕਿ ਅੰਕ ਦੇ ਕੇ ਥੱਲੇ ਪੰਜਾਬੀ 'ਚ ਪੁੱਛੇਗਾ ਕਿ ਇਸ ਦਾ ਪੰਜਾਬੀ ਵਿੱਚ ਅਨੁਵਾਦ ਦੱਸੋ, ਪੰਜਾਬੀ ਵਿੱਚ ਕਿਹੜਾ ਅੱਖਰ ਸਹੀ ਹੈ, ਸ਼ੁੱਧ ਰੂਪ ਆਪਾਂ ਦੱਸਣਾ ਹੋਵੇਗਾ। ਜਿਸ ਤਰ੍ਹਾਂ ਕਿ 69, 79, 89 ਇਹ ਤਿੰਨ ਵਾਕ ਆਏ ਹਨ, ਤਿੰਨੇ ਪ੍ਰਸ਼ਨ ਆਏ ਹਨ, ਤਿੰਨੇ ਮੈਂ ਸ਼ਾਰਟ ਦੇ ਵਿੱਚ ਵੀ ਕਰਵਾਏ ਸੀ, ਤਾਂ ਕਿਸ ਤਰ੍ਹਾਂ ਕਰਨੇ ਸਨ ਇਹ ਵੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਾਰੇ 1 ਤੋਂ ਲੈ ਕੇ 100 ਤੱਕ ਗਿਣਤੀ ਦੱਸਾਂਗਾ ਦੋਸਤੋ। ਪੰਜਾਬੀ ਭਾਸ਼ਾ ਨਾਲ ਸੰਬੰਧਿਤ, ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ, ਪੰਜਾਬ ਦੇ ਸੱਭਿਆਚਾਰ, ਤਾਂ ਆਹ ਤਾਂ ਦੋਸਤੋ ਸਾਡੀ ਪੰਜਾਬ GK ਹੀ ਹੋ ਗਈ। ਤੇ ਇਹ ਕੀ ਹੈ ਸਾਡਾ, ਕੀ ਹੈ ਆਹ ਬਾਕੀ ਜਿੰਨੇ ਵੀ ਪੋਰਸ਼ਨ ਸਾਰੇ ਕੀ ਆ ਸਾਡੇ ਪੰਜਾਬੀ ਹੋ ਗਏ। ਮਤਲਬ ਕਿ ਪੰਜਾਬੀ ਪਲੱਸ ਪੰਜਾਬ GK ਜੋ ਹੈ ਇਹ ਹੀ ਸਾਡਾ ਪੰਜਾਬੀ ਦਾ ਪੇਪਰ ਇਹ ਹੈ ਦੋਸਤੋ। ਤਾਂ ਇਹ ਇਹਨਾਂ ਦੋਨਾਂ ਨੂੰ ਨਾਲ ਲੈ ਕੇ ਚੱਲਣਾ ਹੈ ਤੁਸੀਂ, ਪੇਪਰ ਏ ਦੀ ਤਿਆਰੀ ਮਸਟ ਹੈ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਅੱਜ ਦੇ ਟੌਪਿਕ ਵਿੱਚ ਜੋ ਕਿ ਹੈ ਪੰਜਾਬੀ ਵਿੱਚ ਗਿਣਤੀ। ਬਹੁਤ ਇੰਪੋਰਟੈਂਟ ਹੈ ਦੋਸਤੋ ਇਹ ਕੀ ਪੰਜਾਬੀ ਵਿੱਚ ਗਿਣਤੀ ਹੈ ਜੋ ਬੜੀ ਇੰਪੋਰਟੈਂਟ ਹੈ। ਇਹ ਇੱਕ ਨੰਬਰ ਦਾ ਕੁਐਸਚਨ ਪੱਕਾ ਹੁੰਦਾ ਹੈ ਦੋਸਤੋ। ਬੂੰਦ ਬੂੰਦ ਕਰਕੇ ਘੜਾ ਭਰਦਾ ਹੈ, ਤਾਂ ਆਪਾਂ ਵੀ ਇੱਕ ਇੱਕ ਨੰਬਰ ਕਰਕੇ 25 ਨੰਬਰ ਬਣਾ ਲੈਣੇ ਹਨ ਜਿਹੜੇ ਸੌਖੀ ਤਰ੍ਹਾਂ ਬਣਨ। ਤਾਂ ਦੋਸਤੋ ਦੇਖੋ, ਧਿਆਨ ਨਾਲ ਦੇਖਣਾ ਹੈ ਵੀਡੀਓ ਨੂੰ ਦੋਸਤੋ, ਸਕਿਪ ਨਾ ਕਰਨਾ, ਵੀਡੀਓ ਨੂੰ ਐਂਡ ਤੱਕ ਦੇਖਣਾ ਕਿਉਂਕਿ ਇਸ ਦੇ ਵਿੱਚ ਬਹੁਤ ਹੀ ਵਧੀਆ ਚੀਜ਼ਾਂ ਵੀ ਮੈਂ ਦੱਸਾਂਗਾ। ਹੋ ਸਕਦਾ ਐਂਡ ਵਿੱਚ ਦੱਸਾਂ, ਹੋ ਸਕਦਾ ਪਹਿਲਾਂ ਦੱਸਾਂ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ। ਤੁਹਾਡਾ ਪੇਪਰ ਕੁਆਲੀਫਾਈ ਕਿਸ ਤਰ੍ਹਾਂ ਹੋ ਸਕਦਾ ਇਹ ਵੀ ਤੁਹਾਨੂੰ ਮੈਂ ਵਿੱਚ ਦੱਸਾਂਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 1 ਦੀ। ਤਾਂ 1 ਇਸ ਤਰ੍ਹਾਂ ਪੈਂਦਾ, 2 ਇਸ ਤਰ੍ਹਾਂ ਪੈਂਦਾ ਹੈ, 3 ਇਸ ਤਰ੍ਹਾਂ, 4, 5, 6, 7, 8, 9, 10। ਤਾਂ ਦੋਸਤੋ, 10 ਤੱਕ ਤਾਂ ਸਾਰਿਆਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਪੈਂਦਾ ਹੈ। ਦੱਦੇ ਤੇ ਅੱਧਕ ਸੱਸਾ ਨਾ ਪਾ ਦਿਓ, 10 ਨਾ ਕਹਿ ਦਿਓ, ਦੱਦਾ ਸੱਸਾ 10। ਤਾਂ ਇਹ ਪੰਜਾਬੀ ਇਹਨਾਂ ਦੀ ਪਤਾ ਹੋਣੀ ਚਾਹੀਦੀ ਹੈ। ਉੱਥੇ ਕਹਿ ਦੇਵੇਗਾ, ਜਿਸ ਤਰ੍ਹਾਂ ਕਿ ਫੋਰ ਐਗਜ਼ਾਮਪਲ 3 ਪਾ ਕੇ ਕਹਿ ਦਿੱਤਾ ਕਿ ਇਹਨਾਂ ਦਾ ਪੰਜਾਬੀ ਵਿੱਚ ਅਨੁਵਾਦ ਦੱਸੋ, ਪੰਜਾਬੀ ਵਿੱਚ ਕੀ ਮਤਲਬ ਹੈ, ਜਾਂ ਪੰਜਾਬੀ ਦੱਸੋ, ਤਾਂ ਉੱਥੇ 3 ਕੀ ਹੈ ਉੱਥੇ ਪਾ ਦੇਵੇਗਾ। 3 ਇਸ ਤਰ੍ਹਾਂ ਪਾਊਗਾ, ਤੱਤੇ ਨੂੰ ਕੀ ਹੈ ਸਿਹਾਰੀ ਪਾ ਕੇ ਉੱਤੇ ਬਿੰਦੀ ਨੰਨਾ ਪਾ ਦੇਵੇਗਾ, ਜਾਂ ਤੱਤੇ ਨੂੰ ਕੀ ਹੈ ਸਿਹਾਰੀ ਪਾ ਕੇ ਨੰਨਾ ਪਾ ਦੇਵੇਗਾ। ਤਾਂ ਸਹੀ ਅਸੀਂ ਦੱਸਣਾ ਹੋਵੇਗਾ ਦੋਸਤੋ। ਹੁਣ 11, ਇੱਥੇ ਬਿੰਦੀ ਆਉਣੀ ਹੈ। ਹਾਂ, ਇਹ ਕੀ ਹੈ ਕੁਐਸਚਨ ਬਣ ਗਿਆ 11 ਦਾ ਕੀ ਹੈ। ਹੁਣ ਕੁਐਸਚਨ ਆ ਗਿਆ ਸੀ 11 ਥੱਲੇ ਪਾਇਆ ਹੋਇਆ ਸੀ ਪੰਜਾਬੀ ਦੇ ਵਿੱਚ, ਇੱਕ ਦੇ ਉੱਤੇ ਬਿੰਦੀ ਨਹੀਂ ਪਈ ਸੀ ਤੇ ਇੱਕ ਦੇ ਉੱਤੇ ਬਿੰਦੀ ਪਾਈ ਸੀ। ਤਾਂ 11 ਜਦੋਂ ਨੱਕ 'ਚ ਆਵਾਜ਼ ਆਉਂਦੀ ਹੈ ਤਾਂ ਕੀ ਹੈ ਅਨੁਨਾਸਕੀ ਬਣ ਜਾਂਦਾ, ਤਾਂ ਬਿੰਦੀ ਲੱਗੇਗੀ। 12, 13, 14, 15, 16, 17, 18, 19, 20। ਤਾਂ ਦੋਸਤੋ, 20 ਤੱਕ ਤੁਹਾਨੂੰ ਕੀ ਆ ਇਹ ਗਿਣਤੀ ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਬਟ ਪੰਜਾਬੀ ਦੇ ਵਿੱਚ ਜਦੋਂ ਇਹਨਾਂ ਨੂੰ ਲਿਖਣਾ ਹੁੰਦਾ ਹੈ ਉਦੋਂ ਡੋਲੂ ਮਾਂਜਿਆ ਜਾਂਦਾ ਹੈ। ਤਾਂ ਦੋਸਤੋ, ਪੰਜਾਬੀ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖ ਕੇ ਹੀ ਲਿਖ ਸਕਦੇ ਹੋ। ਜੋ ਇੰਪੋਰਟੈਂਟ ਹੈ ਇਸ ਦੇ ਵਿੱਚੋਂ 20 ਤੱਕ ਇੱਥੇ ਹੈ ਜੋ 14 ਇੰਪੋਰਟੈਂਟ ਹੈ ਦੋਸਤੋ, 14 ਨੂੰ ਕਰਕੇ ਚੱਲਣਾ ਹੈ। ਕਿਉਂ ਇੰਪੋਰਟੈਂਟ ਹੈ ਇਹ ਤੁਹਾਨੂੰ ਆਪੇ ਹੀ ਪਤਾ ਲੱਗ ਜਾਵੇਗਾ। 16 ਹੈ ਜੋ 16 ਇੰਪੋਰਟੈਂਟ ਹੈ, ਕਿਉਂਕਿ ਇੱਥੇ ਹੋੜਾ ਹੈ, ਇੱਥੇ ਕਨੌੜਾ ਵੀ ਪਾ ਸਕਦਾ ਹੈ ਤੇ ਲੱਲੇ ਨੂੰ ਕੰਨਾ ਪਾ ਜਾਂ ਲੱਲੇ ਨੂੰ ਕੰਨਾ ਪੈਰ 'ਚ ਬਿੰਦੀ ਪਾ ਸਕਦਾ ਹੈ, ਕੁਛ ਵੀ ਪਾ ਸਕਦਾ ਦੋਸਤੋ, ਕੁਛ ਵੀ ਕਰ ਸਕਦਾ ਐਗਜ਼ਾਮੀਨਰ। ਤਾਂ ਤੁਸੀਂ ਬਸ ਸਤਰਕ ਹੋ ਕੇ ਰਹਿਣਾ ਹੈ, ਉੱਥੇ ਅਲਰਟ ਹੋ ਕੇ ਰਹਿਣਾ ਹੈ। ਤਾਂ ਦੋਸਤੋ, ਇਹ ਦੋ ਪੁੱਛੇ ਜਾ ਸਕਦੇ ਹਨ, ਐਕਸਪੈਕਟ ਕੀਤਾ ਜਾਂਦਾ ਇਸ ਵਾਰ ਇਹ ਪੁੱਛੇ ਐਗਜ਼ਾਮੀਨਰ। ਅੱਗੇ ਹੈ 21 ਵਾਲੀ ਲਾਈਨ, 21 ਤਾਂ ਇੱਕ ਹੀ ਮਤਲਬ ਕੀ ਹੈ 21 ਆ ਗਿਆ, 22 ਤਾਂ 22, 23, 24। ਹੁਣ ਦੇਖੋ ਦੋਸਤੋ, 24 ਕੀ ਹੈ ਇੰਪੋਰਟੈਂਟ ਹੈ। 24 ਦੇ ਵਿੱਚ ਵਾਵੇ ਨੂੰ ਬਿਹਾਰੀ ਪਾ ਕੇ ਉੱਤੇ ਬਿੰਦੀ ਪਾ ਦੇਵੇਗਾ, ਡੋਲੂ ਮਾਂਜਿਆ ਜਾਵੇਗਾ, ਜਾਂ ਚੱਚੇ ਦੇ ਕੀ ਹੈ ਕਨੌੜੇ ਦੇ ਇੱਥੇ ਬਿੰਦੀ ਪਾ ਦੇਵੇਗਾ ਤੇ ਡੋਲੂ ਮਾਂਜਿਆ ਜਾਵੇਗਾ। ਤਾਂ ਦੋਸਤੋ, ਬਚਣਾ ਹੈ ਇਹ ਤਾਂ ਹੀ ਬਚਿਆ ਜਾ ਸਕਦਾ ਜੇਕਰ ਤੁਸੀਂ ਪਹਿਲਾਂ ਪੜ੍ਹ ਕੇ ਗਏ ਹੋ। ਜੇਕਰ ਤੁਸੀਂ ਬਿਨਾਂ ਪੜ੍ਹੇ ਹੀ ਉੱਥੇ ਆਨਸਰ ਲਾ ਰਹੇ ਹੋ ਤਾਂ ਉੱਥੇ ਡੋਲੂ ਮਾਂਜਿਆ ਜਾਣ ਵਾਲਾ ਕੁਐਸਚਨ ਇਹ ਬਣ ਸਕਦਾ ਹੈ, ਕਿਉਂਕਿ ਤੁੱਕਾ ਦੋਸਤੋ ਹਰੇਕ ਵਾਰ ਨਹੀਂ ਚੱਲਦਾ, ਕਈ ਵਾਰ ਹੁੰਦਾ ਹੈ ਕਿ ਸਾਡਾ ਤੁੱਕਾ ਗਲਤ ਵੀ ਹੋ ਜਾਂਦਾ ਹੈ। ਵੈਸੇ ਤਾਂ ਪੇਪਰ ਦੇ ਵਿੱਚ ਤੁੱਕੇ ਬਹੁਤ ਘੱਟ ਚੱਲਦੇ ਹਨ। 25, 26, 27, 28, 29, 30। 29 ਇੱਥੇ ਇੰਪੋਰਟੈਂਟ ਹੈ ਦੋਸਤੋ। ਇੱਥੇ ਨੰਨੇ ਦੀ ਜਗ੍ਹਾ ਕੀ ਹੈ ਨਾਣਾ ਪਾ ਸਕਦਾ ਹੈ 29 ਤੇ ਇੱਕ ਕੀ ਹੈ ਊੜੇ ਨੂੰ ਔਂਕੜ ਨੰਨਾ, ਤੱਤੇ ਨੂੰ ਬਿਹਾਰੀ, ਜਾਂ ਊੜੇ ਨੂੰ ਦਲੈਂਕੜ ਪਾ ਕੇ ਨੰਨੇ ਦੇ ਉੱਤੇ ਅਧਕ ਤੱਤੇ ਨੂੰ ਬਿਹਾਰੀ, ਕੁਛ ਵੀ ਪਾ ਸਕਦਾ ਦੋਸਤੋ। ਤਾਂ ਐਗਜ਼ਾਮੀਨਰ ਤੋਂ ਬਚ ਕੇ ਰਹਿਣਾ, ਉਹ ਕੁਐਸਚਨ ਤਾਂ ਹੀ ਪਾਵੇਗਾ, ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈ ਦੋਸਤੋ, ਉਹ ਤੁਹਾਡੀ IQ check ਕਰੇਗਾ।
ਇਹ ਕੀ ਹੈ? ਇੱਥੇ ਮੈਂ ਇੰਪੋਰਟੈਂਟ ਦੱਸਿਆ ਨੇ, ਇੱਕ 29 ਹੋ ਗਿਆ, ਇੱਕ 24 ਹੋ ਗਿਆ, ਇੱਥੇ 16 ਤੇ 14, ਇੱਥੇ ਕੀ ਹੋ ਗਿਆ? ਚਲੋ ਇਹਨਾਂ ਦੇ ਵਿੱਚ ਹਜੇ ਨਹੀਂ ਬਣਦਾ, ਬਣਿਆ ਤਾਂ 9 ਬਣੇਗਾ। 9 ਦੇ ਇੱਥੇ ਕੀ ਆ, ਬਿੰਦੀ ਪਾ ਸਕਦਾ ਹੈ। ਦੋਸਤੋ, ਇਹਨਾਂ ਨੂੰ ਕੀ ਆ, ਵੈਸੇ ਤਾਂ ਤੁਸੀਂ ਸਾਰੇ ਯਾਦ ਕਰਨੇ ਹਨ। ਇੱਥੇ ਅੱਗੇ ਆ ਗਿਆ 31, 32, 33। 33 ਦੇ ਵਿੱਚ ਕੁਐਸਚਨ ਬਣ ਸਕਦਾ ਹੈ। 33 ਦੇ ਇੱਥੇ ਕੀ ਹੈ, ਬਿੰਦੀ ਪਾ ਦੇਵੇਗਾ ਜਾਂ ਇੱਥੇ ਬਿੰਦੀ ਪਾ ਦੇਵੇਗਾ, ਕੁਛ ਵੀ ਕਰ ਸਕਦਾ ਦੋਸਤੋ। 34 ਵੀ ਕੀ ਹੈ, ਇੰਪੋਰਟੈਂਟ ਹੈ, ਇਹ ਵੀ ਪੁੱਛਿਆ ਜਾ ਸਕਦਾ ਹੈ। 36, 37, 37 ਪੁੱਛੇਗਾ ਦੋਸਤੋ। 37 ਨੂੰ ਚੰਗੀ ਤਰ੍ਹਾਂ ਨਾਲ ਯਾਦ ਕਰਕੇ ਜਾਇਓ। 38, 38 ਵੀ ਪੁੱਛ ਸਕਦਾ ਹੈ ਦੋਸਤੋ। ਕਿਉਂ? ਕਿਉਂਕਿ 38 ਦੇ ਵਿੱਚ ਕੀ ਹੈ, ਤੁਹਾਨੂੰ ਪਤਾ ਹੈ ਕਿ ਅੱਧਕ ਹੈ ਤੇ ਉੱਥੇ ਪੇਪਰ ਦੇ ਵਿੱਚ ਉੱਤੇ ਅੱਧਕ ਨਾ ਪਈ ਹੋਈ ਤਾਂ 38 38 ਜਾਂ ਐੜੇ ਦੇ ਉੱਤੇ ਅੱਧਕ ਪਾ ਕੇ ਠੱਠਾ ਤੱਤੇ ਨੂੰ ਬਿਹਾਰੀ ਪਾ ਦੇਵੇਗਾ। ਇੱਥੇ ਦੋਸਤੋ ਯਾਦ ਰੱਖਣਾ ਹੈ, ਅੱਧਕ ਕੀ ਹੈ, ਠੱਠੇ ਦੇ ਉੱਤੇ ਪਈ ਹੈ, ਨਾ ਕਿ ਐੜੇ ਦੇ ਉੱਤੇ ਪਈ ਹੈ, ਇਹ ਯਾਦ ਰੱਖਣਾ ਹੈ। 39 ਦੇਖਿਆ ਜਾਵੇ, 39 ਤੇ 40, ਇੱਥੇ ਕੀ ਹੈ ਦੋਸਤੋ, ਆਹ ਤਿੰਨ ਇੰਪੋਰਟੈਂਟ ਹਨ ਦੋਸਤੋ, MI question ਹਨ ਇਹ, ਬਹੁਤ ਜ਼ਿਆਦਾ ਇੰਪੋਰਟੈਂਟ। ਐਕਸਪੈਕਟ ਕੀਤਾ ਜਾਂਦਾ ਕਿ ਇਸ ਵਾਰ ਇਹ ਪੁੱਛੇਗਾ। ਪਿਛਲੀ ਵਾਰ ਜੋ ਮੈਂ ਦੱਸਿਆ ਸੀ ਉਹੀ ਪੇਪਰ ਦੇ ਵਿੱਚ ਆਇਆ ਸੀ। ਜਿਸ ਤਰ੍ਹਾਂ ਕਿ 69, 89, 79, ਇਹ ਤਿੰਨੇ ਕੀ ਹੈ, ਵੱਖਰੇ ਜੇ ਸੀ, ਇਸ ਕਰਕੇ ਕੀ ਹੈ, ਐਗਜ਼ਾਮੀਨਰ ਨੇ ਪਹਿਲਾਂ ਹੀ ਪੁੱਛ ਲਏ। ਤਾਂ ਦੋਸਤੋ ਉਹਨਾਂ ਨੂੰ ਵੀ ਨਹੀਂ ਇਗਨੋਰ ਕਰਨਾ, ਉਹਨਾਂ ਨੂੰ ਵੀ ਕਰਕੇ ਜਾਣਾ ਹੈ। ਹੋ ਸਕਦਾ ਦੁਬਾਰਾ ਫੇਰ ਐਗਜ਼ਾਮੀਨਰ ਉਸੇ ਨੂੰ ਪੁੱਛ ਲਵੇ, ਕਿਉਂਕਿ 69, 79, 89 ਤਿੰਨੇ ਹੀ ਅੱਖਰ ਵੱਖਰੇ ਜਿਹੇ ਹਨ। ਜੇਕਰ ਆਪਾਂ ਅੱਗੇ ਦੇਖੀਏ ਤਾਂ ਕਹਿੰਦਾ ਹੈ 41, 41 ਹੋ ਗਿਆ, 42 ਹੋ ਗਿਆ। ਦੋਸਤੋ ਯਾਦ ਰੱਖਣਾ ਹੈ, ਹੁਣ ਆਹ ਇੰਪੋਰਟੈਂਟ ਹੈ ਬਹੁਤ ਜ਼ਿਆਦਾ। ਕਿਉਂ? ਕਿਉਂਕਿ 41 ਨੂੰ 41 ਤਾਂ ਲਿਖ ਸਕਦਾ ਹੈ, 41 ਵੀ ਲਿਖ ਸਕਦਾ ਹੈ। 41 ਲਿਖਤਾ ਡੋਲੂ ਮੰਨਿਆ ਜਾਵੇਗਾ, ਕਿਉਂਕਿ ਦੋਸਤੋ 41 ਕਹਿੰਦੇ ਹਨ, 42 ਨਹੀਂ ਕਹਿੰਦੇ ਸਰ ਜੀ, 42 ਕਹਿੰਦੇ ਹਨ। ਤਾਂ ਇਹ ਦੋਨੇ ਕੀ ਹੈ, ਮੋਸਟ ਇੰਪੋਰਟੈਂਟ ਹਨ, ਇਹਨਾਂ ਨੂੰ ਤੁਸੀਂ ਨਾਲ ਲੈ ਕੇ ਚੱਲਣਾ ਹੈ। 42 ਨਹੀਂ, 42 ਕਹਿੰਦੇ ਹਨ ਦੋਸਤੋ। ਹੋਰ ਕਾਫੀ ਦੇਖੋਗੇ, ਜੇਕਰ ਕੋਈ ਬੁੱਕਸ ਦੇਖੋਗੇ ਉੱਥੇ 41 ਪਾਇਆ ਹੋਊਗਾ, ਬਟ PSSSB ਇਹਨਾਂ ਨੂੰ ਸਹੀ ਕਰੇਗਾ, ਉਹਨਾਂ ਨੂੰ ਨਹੀਂ ਸਹੀ ਕਰੇਗਾ। 43, 44, 45, 45 ਇੰਪੋਰਟੈਂਟ ਹੈ ਕਿਉਂਕਿ ਇੱਥੇ ਬਿੰਦੀ ਪਾ ਸਕਦਾ। ਬਸ ਤੁਸੀਂ ਇਹੀ ਦੇਖਣਾ ਹੈ, ਲਗਾਖਰ ਸਾਡੇ ਤਿੰਨ ਪ੍ਰਕਾਰ ਦੇ ਹੁੰਦੇ ਹਨ, ਬਿੰਦੀ, ਟਿੱਪੀ, ਅੱਧਕ। ਬਸ ਇਹ ਤਿੰਨੇ ਲਗਾਖਰ ਹੀ ਕੀ ਆ, ਸਾਡੇ ਡੋਲੂ ਮੰਜਵਾਉਣਗੇ। ਇਹ ਕੀ ਆ, ਅੱਗੇ ਪਿੱਛੇ ਥੋੜ੍ਹਾ ਜਿਹਾ ਕਰਤੇ, ਕਿਉਂਕਿ ਇੱਥੇ ਜਿਸ ਤਰ੍ਹਾਂ ਕਿ ਇੱਥੇ ਸੀ ਦੋਸਤੋ ਤੱਤੇ ਨੂੰ ਕੰਨਾ ਉੱਤੇ ਬਿੰਦੀ ਨਹੀਂ ਪਈ ਸੀ, ਬਟ ਉੱਥੇ ਪਾਵੇਗਾ ਆਪਸ਼ਨ 'ਚ 45। ਹੁਣ ਤਾਂ ਸਰ ਜੀ ਇਹ ਵੀ ਉਸੇ ਤਰ੍ਹਾਂ ਲੱਗ ਰਿਹਾ ਹੈ। ਜੇ ਮੰਨ ਲਓ ਇੱਥੇ ਕੀ ਹੈ, ਇੱਥੇ ਪਾ ਦਿੱਤੀ ਤਾਂ ਵੀ ਉਹੀ ਲੱਗ ਰਿਹਾ ਹੈ। ਜੇ ਮੰਨ ਲਓ ਕੀ ਹੈ, ਹੁਣ ਮੈਂ ਅੱਧਕ ਵੀ ਕਿਹਾ ਹੈ ਤੇ ਉੱਤੇ ਅੱਧਕ ਹੀ ਪਾ ਦਿੱਤੀ ਟਿੱਪੀ ਦੀ ਜਗ੍ਹਾ ਤੇ 45, ਤਾਂ ਇੱਥੇ ਵੀ ਆਪਸ਼ਨ ਬਣ ਸਕਦੀ ਹੈ ਦੋਸਤੋ, ਇਸ ਤੋਂ ਹੀ ਬਚ ਕੇ ਰਹਿਣਾ ਹੈ। 46 ਅੱਗੇ ਆ ਗਿਆ 46, ਤਾਂ 46 ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। 45 ਵੀ ਕੀ ਸੀ? ਇੰਪੋਰਟੈਂਟ ਸੀ। 41 ਵਾਲੀ ਲਾਈਨ ਦੇ ਵਿੱਚ ਦੇਖੋ, 41, 42 ਤਾਂ ਇੰਪੋਰਟੈਂਟ ਹੈ ਹੀ, 45, 46 ਇੰਪੋਰਟੈਂਟ ਹੋ ਗਏ, 47, 48, 49। 49 ਦੋਸਤੋ ਬਹੁਤ ਇੰਪੋਰਟੈਂਟ ਹੈ, ਕਿਉਂਕਿ ਨੰਨੇ ਦੀ ਜਗ੍ਹਾ ਕੀ ਆ, ਉਹ ਨਾਣਾ ਪਾਵੇਗਾ 49, ਕਿਉਂਕਿ ਦੇਖਿਆ ਜਾਵੇ ਤਾਂ ਪੁਰਾਣੀਆਂ ਬੁੱਕਸ ਦੇ ਵਿੱਚ ਨਾਣੇ ਨਾਲ ਗੱਲ ਕੀਤੀ ਗਈ ਆ 49 ਦੀ, ਬਟ ਦੋਸਤੋ ਪੇਪਰ ਦੇ ਵਿੱਚ ਨੰਨੇ ਤੇ ਟਿੱਪੀ ਆ ਸਕਦੀ ਹੈ, 49 ਜਾਂ 49। ਵੈਸੇ ਤਾਂ ਐਗਜ਼ਾਮੀਨਰ ਇਸ ਤਰ੍ਹਾਂ ਦਾ ਨਹੀਂ ਪਾਉਂਦਾ, ਕਿਉਂਕਿ ਉਸ ਨੂੰ ਪਤਾ ਹੈ ਕਿ ਰਿਟ ਲੱਗ ਸਕਦੀ ਹੈ, ਜਾਂ ਨੰਨਾ ਪਾਵੇਗਾ ਜਾਂ ਨਾਣਾ ਪਾਵੇਗਾ। 49। ਤਾਂ ਦੋਸਤੋ ਇਹ ਸੀ 50 ਤੱਕ, ਤੇ ਆਪਾਂ ਉਸ ਤੋਂ ਅੱਗੇ ਚੱਲਦੇ ਹਾਂ, ਜੋ ਕਿ ਆਪਾਂ 100 ਤੱਕ ਕਰਨੇ ਹਨ। ਤੇ 51 ਤੋਂ 100 ਤੱਕ ਦੇ ਵਿੱਚ ਹੀ ਕੀ ਆ, ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ। ਦੋਸਤੋ ਦੇਖੋ, 51 ਤੋਂ ਲੈ ਕੇ 60 ਤੱਕ, 51, 52, 53, 54। ਹੁਣ 54 ਦੇ ਵਿੱਚ ਕੀ ਆ, ਕੁਐਸਚਨ ਬਣ ਸਕਦਾ ਹੈ। ਚੱਚੇ ਨੂੰ ਕੀ ਆ, ਹੂੜਾ ਪਾ ਕੇ 54, ਜਾਂ ਚੱਚਾ ਰਾਰਾ ਵਾਵੇ ਦੇ ਉੱਤੇ ਟਿੱਪੀ ਜੱਜੇ ਨੂੰ ਕੁਨਾ 54। ਸਾਨੂੰ ਲੱਗੇਗਾ ਬਿਲਕੁਲ ਸਹੀ ਹੈ, ਬਟ ਨਹੀਂ ਦੋਸਤੋ, ਚੱਚੇ ਨੂੰ ਕੀ ਆ, ਔਂਕੜ ਪਵੇਗਾ, 54 ਪਵੇਗਾ। ਤਾਂ ਇਹ ਕੀ ਆ, ਇੰਪੋਰਟੈਂਟ ਹੈ, ਆਪਦੇ ਆਪ ਵਿੱਚ ਕੀ ਹੈ, ਇੰਪੋਰਟੈਂਟ ਹੈ। 56, 55 ਦੋਸਤੋ ਸਾਰੇ ਯਾਦ ਕਰਕੇ ਚੱਲਦੇ ਆ ਤੁਸੀਂ। 57, 57 ਤਾਂ ਇੰਪੋਰਟੈਂਟ ਹੈ, ਕਿਉਂਕਿ ਸੱਸੇ ਦੇ ਉੱਤੇ ਅਧਕ 7 ਦਿਮਾਗ 'ਚ ਜਾਵੇਗਾ, ਵਿਦਵਾਨ ਬੈਠੇ ਹੋਣਗੇ ਉੱਤੇ, ਉੱਤੇ ਅਧਕ ਆਪਦੇ ਵੱਲੋਂ ਪਾ ਦੇਣਗੇ 7 ਤੇ 52, ਜਾਂ ਇੱਥੇ ਕੀ ਹੈ, ਪਿੱਛੇ ਪਾ ਦੇਵੇਗਾ ਬਿੰਦੀ, ਅਧਕ ਨਾ ਪਾਵੇਗਾ, 57। ਤਾਂ ਦੋਸਤੋ ਕੁਛ ਮਰਜ਼ੀ ਹੋ ਸਕਦਾ ਹੈ। 58 ਵੀ ਇੰਪੋਰਟੈਂਟ ਹੈ। ਇਸੇ ਤਰ੍ਹਾਂ ਕੀ ਹੈ, 8 ਪਾ ਕੇ 52 ਪਾ ਦੇਵੇਗਾ। 59 ਇੰਪੋਰਟੈਂਟ ਹੈ। ਨੰਨੇ ਦੀ ਜਗ੍ਹਾ ਕੀ ਪਾਵੇਗਾ ਇੱਥੇ? ਹਮੇਸ਼ਾ ਨੰਨੇ ਵਾਲੇ ਨੂੰ ਤਾਂ ਲੈ ਕੇ ਚੱਲਣਾ, ਨਾਣਾ ਪਵੇਗਾ ਹੀ ਪਵੇਗਾ। ਤੇ 60 ਦੋਸਤੋ, 60 ਨੂੰ ਛੱਡ ਦਿੰਦੇ ਆ ਆਪਾਂ। ਕੀ ਆ, 3 ਤੇ 1 4, 4 ਇੰਪੋਰਟੈਂਟ ਹਨ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹਨ 51 ਤੋਂ ਲੈ ਕੇ 60 ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਹੁਣ 61, 18, ਤੁਹਾਨੂੰ ਅਗੇਤਰ ਪਿਛੇਤਰ ਮੈਂ ਕਰਾਵਾਂਗਾ ਤੇ ਇਹਨਾਂ ਦੇ ਵਿੱਚੋਂ ਹੀ ਕੀ ਹੈ, ਅਗੇਤਰ ਤੇ ਪਿਛੇਤਰ ਬਣਨਗੇ। ਦੇਖੋ ਦੋਸਤੋ, 62, 62, 63, ਇਹਨਾਂ ਨੂੰ ਕਰਕੇ ਚੱਲਣਾ ਹੈ। 64 ਤਾਂ ਬਹੁਤ ਇੰਪੋਰਟੈਂਟ ਹੈ। 64, ਇੱਥੇ ਠੱਠਾ ਵੀ ਪਾ ਦੇਵੇਗਾ, ਇੱਥੇ ਟੈਂਕਾ ਵੀ ਪਾ ਦੇਵੇ, 64 ਪਾ ਦੂਗਾ, 64 ਪਾ ਦੂਗਾ। ਤੇ ਚੱਚੇ ਨੂੰ ਕੀ ਆ, ਉੱਤੇ ਹੋੜਾ ਪਾ ਕੇ ਉੱਤੇ ਬਿੰਦੀ ਪਾ ਦੇਵੇਗਾ, ਕੁਛ ਮਰਜ਼ੀ ਕਰ ਸਕਦਾ ਹੈ ਦੋਸਤੋ। ਉਸ ਤੋਂ ਥੱਲੇ ਸੀ 65, ਤਾਂ ਇਹ ਵੀ ਇੰਪੋਰਟੈਂਟ ਹੈ, 64 ਵੀ ਇੰਪੋਰਟੈਂਟ ਹੈ ਸਾਡੇ ਲਈ, 65 ਵੀ ਇੰਪੋਰਟੈਂਟ ਹੈ। ਬਿਲਕੁਲ ਉਸੇ ਤਰ੍ਹਾਂ ਠੱਠੇ ਦੇ ਕੀ ਹੈ, ਟੈਂਕਾ ਪਾ ਦੇਵੇਗਾ। ਤਾਂ ਆਹ ਤਾਂ 66 ਵੀ ਇੰਪੋਰਟੈਂਟ ਹੈ ਦੋਸਤੋ, 67 ਵੀ ਇੰਪੋਰਟੈਂਟ ਹੈ, 68 ਵੀ। ਜਿੱਥੇ ਠੱਠਾ ਲੱਗਿਆ ਹੈ ਉੱਥੇ ਟੈਂਕਾ ਪਾਵੇਗਾ ਹੀ ਪਾਵੇਗਾ। ਤੇ ਦੋਸਤੋ ਅੱਗੇ ਕਿਹੜਾ ਸੀ? 69, ਤਾਂ ਆ ਵੀ ਹੈ। ਤਾਂ 69 ਤਾਂ ਕੀ ਹੈ, ਤੁਹਾਨੂੰ ਮੈਂ ਦੱਸਿਆ ਹੀ ਹੈ, ਇੱਥੇ ਨਾਣਾ ਪਾਵੇਗਾ, ਜਿੱਥੇ ਨੰਨਾ ਹੈ ਉੱਥੇ ਨਾਣਾ ਪਾਵੇਗਾ। ਤੇ ਦੂਜਾ ਦੋਸਤੋ ਇਹ ਯਾਦ ਰੱਖਣਾ ਹੈ ਕਿ ਇੱਥੇ ਕੀ ਹੈ, ਪੈਰ ਦੇ ਵਿੱਚ ਹਾਹਾ ਪਾਇਆ ਹੋਇਆ ਹੈ 69। ਜੇ ਹਾਹਾ ਨਾ ਵੀ ਪਾਇਆ ਹੋਇਆ ਤਾਂ ਵੀ ਚੱਲ ਜਾਵੇਗਾ ਦੋਸਤੋ, ਕੁਛ ਨਹੀਂ ਹੋਵੇਗਾ ਉੱਥੇ। ਜਾਂ ਤਾਂ ਪੈਰ 'ਚ ਹਾਹਾ ਪਾਵੇਗਾ ਨੰਨੇ ਦੇ, ਜਾਂ ਨੰਨੇ ਦੇ ਪੈਰ 'ਚ ਹਾਹਾ ਨਹੀਂ ਪਾਵੇਗਾ ਦੋਸਤੋ। ਤਾਂ ਇਹ ਕੀ ਹੈ, ਇੰਪੋਰਟੈਂਟ ਹੈ। ਤਾਂ ਇਹ ਦੋਸਤੋ ਜੋ ਮੈਂ ਅੰਡਰਲਾਈਨ ਕਰ ਰਿਹਾ, ਇਹਨਾਂ ਨੂੰ ਤਾਂ ਚੰਗੀ ਤਰ੍ਹਾਂ ਨਾਲ ਕਰਨਾ ਤੇ ਪੜ੍ਹ ਕੇ ਸਾਰੇ ਹੀ ਜਾਣੇ ਹਨ, ਪਤਾ ਨਹੀਂ ਉੱਥੇ ਕੀ ਆ ਜਾਵੇ, ਬਟ ਇਹਨਾਂ ਦੇ ਵਿੱਚੋਂ ਤਾਂ ਐਕਸਪੈਕਟ ਹੈ ਹੀ, ਆਵੇਗਾ ਹੀ ਆਵੇਗਾ। ਦੋਸਤੋ ਜਿਵੇਂ ਜਿਵੇਂ ਅੱਗੇ ਚੱਲਦੇ ਹਾਂ, ਉੱਥੇ ਕੀ ਹੈ, ਆਉਣ ਵਾਲੇ ਕੁਐਸਚਨ, ਜਿਸ ਤਰ੍ਹਾਂ 71, 71 ਨੂੰ ਯਾਦ ਰੱਖਣਾ ਹੈ, ਇਹ ਆਵੇਗਾ ਦੋਸਤੋ ਪੇਪਰ ਦੇ ਵਿੱਚ 71 ਆਵੇਗਾ। 72, 73, 74, 75, 76, 77, 78, 79, 79 ਤਾਂ ਪਿਛਲੀ ਵਾਰ ਵੀ ਆਇਆ ਸੀ। ਤਾਂ ਦੋਸਤੋ 71 ਵਾਲੀ ਲਾਈਨ ਸਾਰੀ ਹੀ ਆਵੇਗੀ। ਤਾਂ ਸਰ ਜੀ ਇਹਨਾਂ ਨੂੰ ਸਾਰਿਆਂ ਨੂੰ ਯਾਦ ਕਰਕੇ ਚੱਲਣਾ ਹੈ ਤੁਸੀਂ। ਮਤਲਬ ਕੀ ਹੈ, 71, 81 ਤੇ 91 ਵਾਲੀ ਲਾਈਨ ਕੀ ਹੈ, ਪੁੱਛੀ ਜਾਵੇਗੀ ਪੇਪਰ ਦੇ ਵਿੱਚ। 81 ਈੜੀ ਦੇ ਉੱਤੇ ਅੱਧ ਕੱਕਾ ਪਾ 81 ਪਾ ਦੇਵੇਗਾ। 81, 82, 83, 84, 85, 86, 87, 88, 89, 90। ਪਿਛਲੀ ਵਾਰ 99 ਆਇਆ ਸੀ। ਇੱਥੇ ਕੀ ਆ, ਨਾਣਾ ਵੀ ਪੈ ਜਾਂਦਾ ਹੈ ਤੇ ਨੰਨਾ ਵੀ ਪੈ ਜਾਂਦਾ, ਦੋਨੇ ਤਰ੍ਹਾਂ ਨਾਲ ਬਣ ਜਾਂਦਾ ਹੈ। ਬਟ ਪੇਪਰ ਦੇ ਵਿੱਚ PSSSB ਨੰਨੇ ਵਾਲਾ ਹੀ ਸਹੀ ਕਰੇਗਾ, ਨਾਣੇ ਵਾਲਾ ਉਹ ਪਾਉਂਦਾ ਹੀ ਨਹੀਂ। ਤਾਂ 99 ਕਿਸੇ ਮਰਜ਼ੀ ਤਰ੍ਹਾਂ ਨਾਲ ਪਾਇਆ। ਦੋਸਤੋ ਇਸ ਦੇ ਮੈਂ ਸ਼ਾਰਟ ਵੀ ਤੁਹਾਨੂੰ ਦਿੰਦਾ ਰਹਾਂਗਾ, ਸ਼ਾਰਟ ਦੇ ਵਿੱਚ ਵੀ ਗਿਣਤੀ ਵਾਲੇ ਕੁਐਸਚਨ ਤੁਸੀਂ ਸਹੀ ਕਰੀ ਜਾਇਓ, ਤੁਹਾਡੀ ਪ੍ਰੈਕਟਿਸ ਉੱਥੋਂ ਹੀ ਹੋ ਜਾਵੇਗੀ। ਅਤੇ MCQ ਜੋ ਪੇਪਰਾਂ 'ਚ ਆਏ ਹੋਏ ਹਨ ਉਹ ਵੀ ਕਰਾਵਾਂਗਾ ਅਤੇ ਜੋ ਬਣਦੇ ਹੋਏ ਉਹ ਵੀ ਬਣਾਵਾਂਗਾ, ਜੋ ਇੰਪੋਰਟੈਂਟ ਹੋਏ ਦੋਸਤੋ। ਤਾਂ ਅੱਗੇ ਹੈ 91, 92, 93, 94, 95, 96, 97, 98, 99। 99 ਤੱਕ ਦੋਸਤੋ ਕਿਉਂ ਇੰਪੋਰਟੈਂਟ ਹੈ? ਕਿਉਂਕਿ ਵਾਵੇ ਦੇ ਲਾਂ ਉੱਤੇ ਬਿੰਦੀ ਪਈ ਹੋਈ ਹੈ, ਤਾਂ ਇਸ ਕਰਕੇ ਕੀ ਹੈ ਇਹ ਦੋਸਤੋ ਸਾਰੇ ਇੰਪੋਰਟੈਂਟ ਹਨ। ਦੋਸਤੋ ਪੇਪਰ ਏ ਦੇ ਵਿੱਚ ਇਸ ਤਰ੍ਹਾਂ ਦੇ ਜਦੋਂ ਕੁਐਸਚਨ ਆਉਂਦੇ ਹਨ ਤਾਂ ਕੀ ਹੈ, ਟੈਂਪੂ ਟੇਢਾ ਕਰਨ ਵਾਲੀ ਗੱਲ ਹੋ ਜਾਂਦੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਨੇ ਇਸ ਤਰ੍ਹਾਂ ਦੇ ਕੁਐਸਚਨ। ਤਾਂ ਦੋਸਤੋ ਗਿਣਤੀ ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਗੱਲ ਕਰੀਏ ਕਿ ਪੰਜਾਬ ਦੇ ਪੇਪਰ ਜਦੋਂ ਵੀ ਕੋਈ ਦੇਣ ਜਾਂਦਾ ਹੈ ਪੰਜਾਬੀ ਤੋਂ, ਕਹਿੰਦਾ ਅਸੀਂ ਇੰਗਲਿਸ਼ 'ਚ ਵੀਕ ਹਾਂ, ਬਟ ਜੇਕਰ ਦੇਖਿਆ ਜਾਵੇ ਤਾਂ ABC ਸਾਰਿਆਂ ਨੂੰ ਆਉਂਦੀ ਹੁੰਦੀ ਹੈ, ABC ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਊੜਾ ਐੜਾ ਕਿਸੇ ਕਿਸੇ ਨੂੰ ਆਉਂਦਾ ਹੈ। ਤਾਂ ਵੈਸੇ ਤਾਂ ਪੰਜਾਬੀ ਦਾ ਊੜਾ ਐੜਾ ਨਹੀਂ ਆਉਂਦਾ, ਇੰਗਲਿਸ਼ ਦੀ ABC ਆਉਂਦੀ ਹੈ। ਅਤੇ ਦੂਜੇ ਪਾਸੇ ਕਹਿੰਦੇ ਸਾਨੂੰ ਪੰਜਾਬੀ ਸਟਰੋਂਗ ਹੈ ਅਤੇ ਇੰਗਲਿਸ਼ ਕੀ ਹੈ, ਵੀਕ ਹੈ। ਤਾਂ ਦੋਸਤੋ, ਜੇਕਰ ਪੰਜਾਬੀ ਸਟਰੋਂਗ ਹੈ ਤਾਂ ਇਹਨਾਂ ਨੂੰ ਵੀ ਸਟਰੋਂਗ ਬਣਾਓ ਨਾ। ਜੇਕਰ ਪੰਜਾਬੀ ਸਟਰੋਂਗ ਹੈ ਤਾਂ ਇਹਨਾਂ ਨੂੰ ਵੀ ਸਟਰੋਂਗ ਬਣਾਓ। ਗਿਣਤੀ ਨੂੰ ਗਿਣਤੀ 'ਚ ਨਾ ਰੱਖੋ, ਪੰਜਾਬੀ 'ਚ ਵੀ ਲੈ ਕੇ ਆਓ। ਇਹੀ ਸਾਡਾ ਪੰਜਾਬੀ ਦਾ ਪੇਪਰ ਕਹਿੰਦਾ ਹੈ ਕਿ ਪੰਜਾਬੀ ਨੂੰ ਅਸੀਂ ਅੱਗੇ ਰੱਖਣਾ ਹੈ। ਜੇਕਰ ਪੰਜਾਬੀ ਕੁਆਲੀਫਾਈ ਕੀਤੀ ਤਾਂ ਹੀ ਤੁਸੀਂ ਗੌਰਮੈਂਟ ਜੋਬ ਦਾ ਪੇਪਰ ਕੁਆਲੀਫਾਈ ਨਹੀਂ, ਉੱਥੇ ਕੀ ਹੈ, ਕਰੈਕ ਕਰਕੇ ਜੋਬ ਪ੍ਰਾਪਤ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਕੇ ਦੱਸਿਓ, ਕਮੈਂਟ ਕਰਿਓ ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤੇ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਇਸ ਤਰ੍ਹਾਂ ਦੀਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।